ਹਾਂਜੀ ਮਿੱਤਰੋ, ਹੋਰ ਕੀ ਹਾਲ ਚਾਲ ਨੇ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਜੀ, ਜਾਨਵਰ ਸੈੱਟ ਆ? ਤੇ ਉਡਾਉਂਦੇ ਆ ਬਈ ਅੱਜ ਦੁਬਾਰੇ ਫੇਰ ਬੱਚੇ ਆਪਾਂ। ਤਿੰਨ ਬੱਚੇ ਤਾਂ ਆਹ ਉਡਾਵਾਂਗੇ ਤੇ ਦੋ ਬੈਠੇ ਛਤਰੀ ਦੇ ਉੱਤੇ, ਉਹਨਾਂ ਨੂੰ ਉਡਾਵਾਂਗੇ। ਲਓ ਜੀ, ਛੱਡਦੇ ਆ ਕੱਲਾ ਕੱਲਾ ਕਰਕੇ ਬੱਚਾ। ਛਤਰੀ ਤੇ ਬਿਠਾ ਦਿੰਦੇ ਆ ਪਹਿਲਾਂ। ਦੂਜੇ ਬੱਚਾ ਜਿਹੜਾ ਸੀਗਾ ਉਹ ਲਾਹਤਾ ਆਪਾਂ ਛਤਰੀ ਤੋਂ, ਇਹ ਛਤਰੀ ਤੇ ਜਾ ਵੜਨਗੇ। ਕੇਰਾਂ ਛਤਰੀ ਤੇ ਬਹਿ ਜਾਣਗੇ ਤੇ ਮੁੜ ਕੇ ਇਕੱਠੇ ਉਡਾ ਦਾਂਗੇ। ਆਜੋ। ਲਓ ਜੀ, ਦੋ ਤਾਂ ਉੱਡ ਹੀ ਗਏ ਸਿੱਧੇ, ਆ ਵੀ ਜਾਊ। ਚਾਰ ਬੱਚੇ ਉੱਡ ਗਏ ਜੀ। ਇੱਕ ਬੱਚਾ ਨਹੀਂ ਉੱਡਿਆ ਗਿਆ, ਉਹ ਛੋਟਾ ਥੋੜ੍ਹਾ ਜਿਹਾ ਜੀ। ਆ ਜਾਂਦੇ ਦੋ। ਤੇ ਰਾਤ ਵਾਲੇ ਬੱਚਿਆਂ 'ਚ ਬਈ ਇੱਕ ਬੱਚਾ ਵਾਪਸ ਆ ਗਿਆ ਆਪਣਾ, ਡੱਬਾ ਬੱਚਾ ਆ ਬੈਠਾ। ਤੇ ਦੂਜਾ ਉਹਨਾਂ 'ਚੋਂ ਬਾਈ ਇੱਕ ਬੈਠਾ ਟਾਵਰ ਤੇ ਆਪਣਾ, ਤੇ ਇੱਕ ਨਹੀਂ ਬਾਈ ਆਇਆ ਇੱਧਰੋਂ ਖੇਤਾਂ ਦੇ ਵਿੱਚੋਂ। ਉਹ ਵੀ ਬਾਈ ਰਾਤ ਗਏ ਸੀ ਫੜਨ ਉਹਨੂੰ, ਵਾਹਣ ਦੇ ਵਿੱਚ ਬੈਠਾ ਸੀ ਥੱਲੇ। ਉਹ ਵੀ ਵਿਹਲਾ ਵਾਹਣ ਸੀਗਾ, ਜਦੋਂ ਕੋਲੇ ਗਏ ਵੀ ਖੜਕਾ ਸੁਣ ਕੇ ਹੀ ਉੱਡ ਗਿਆ ਉਹ। ਤੇ ਪਤਾ ਨਹੀਂ ਰਾਤ ਹਨੇਰੇ 'ਚ ਬਾਈ ਕਿੱਥੇ ਡਿੱਗਿਆ ਹੋਊਗਾ ਉਹ, ਪਤਾ ਨਹੀਂ ਝੋਨੇ 'ਚ ਡਿੱਗ ਪਿਆ ਹੋਣਾ। ਤੇ ਉਹਦੀ ਉਮੀਦ ਘੱਟ ਆ ਥੋੜ੍ਹੀ ਜਿਹੀ ਆਉਣ ਦੀ। ਦੂਜਾ ਬੱਚਾ ਤਾਂ ਬਾਈ ਆਉਂਦਾ ਵਾ ਘਰ ਤੇ ਬਹਿਣ, ਉੱਡ ਕੇ ਆਇਆ ਸੀ ਸਵੇਰੇ ਵੀ, ਤੇ ਉਹ ਤਾਂ ਸ਼ਾਇਦ ਆ ਜਾਊਗਾ ਸ਼ਾਮ ਤੱਕ। ਆਹ ਬੱਚਾ ਸੀਗਾ ਬਈ ਡੱਬਾ ਆਪਣਾ, ਜਿਹੜਾ ਰਾਤ ਬਾਹਰ ਰਿਹਾ ਸੀ। ਸ਼ਾਹ ਅੱਖਾਂ ਬੱਚਾ ਇਹ। ਦੇਖੋ ਜੀ। ਦੋ ਬੱਚੇ ਉੱਚੇ ਉੱਡ ਗਏ ਜੀ, ਦੋ ਨੀਵੇਂ ਫਿਰਦੇ ਆ। ਆਹ ਫਿਰਦਾ ਰੱਤਾ ਤੇ ਆ ਜਾਂਦਾ ਕਾਲਾ ਚੀਨਾ। ਇੱਕ ਬੱਚਾ ਆਪਣਾ ਬਾਬੇ ਹੋਰ ਪਿੰਡ 'ਚ ਲੰਘ ਗਿਆ, ਪੂਰੀਆਂ ਕਾਂਤਾਂ ਵਾਲਾ ਬੱਚਾ ਲੰਘ ਗਿਆ ਆਪਣਾ ਪਿੰਡ 'ਚ ਨੂੰ, ਉੱਡ ਗਿਆ ਸਿੱਧਾ ਇੱਥੋਂ। ਉਹ ਵੀ ਹੁਣ ਭੜਕ ਭੁੜਕ ਕੇ ਹੀ ਆਊਗਾ। ਕੇਰਾਂ ਤਾਂ ਆਇਆ ਵਾ ਇੱਕ ਦਿਨ ਉੱਡ ਕੇ, ਤੇ ਅੱਜ ਸਿੱਧਾ ਹੀ ਲੰਘ ਗਿਆ। ਆਉਂਦਾ ਇੱਥੋਂ ਜਾਂ ਫੇਰ ਪਿੱਛੇ ਹੀ ਮੁੜ ਜਾਂਦਾ। ਤੇ ਵੇਖਦੇ ਆ ਕਦੋਂ ਆਉਂਦਾ, ਅੱਜ ਹੀ ਮੁੜਦਾ ਕਿ ਕੱਲ੍ਹ ਨੂੰ ਮੁੜਦਾ ਹੁਣ ਇਹ, ਕਿ ਮੁੜਦਾ ਹੀ ਨਹੀਂ। ਤੇ ਇੱਧਰ ਦੂਜੇ ਬੱਚੇ ਆਪਣੇ ਬੈਠ ਗਏ ਛਤਰੀ ਦੇ ਉੱਤੇ, ਗੇੜੇ ਜਿਹੇ ਦੇ ਕੇ ਬੈਠ ਗਏ ਅੱਜ। ਲਓ ਜੀ, ਵੱਡੇ ਕਬੂਤਰਾਂ ਨੂੰ ਆਪਾਂ ਧਰ ਦਈਏ ਬੱਚਿਆਂ ਨੂੰ ਦਾਣੇ। ਦਾਣਾ ਦੇਖ ਲਓ ਜੀ, ਕਣਕ, ਸਰ੍ਹੋਂ ਤੇ ਮੂੰਗੀ ਆ।
ਧਰ ਦਈਏ ਬਾਈ ਖੁੱਡਿਆਂ ਦੇ ਵਿੱਚ ਟਰੇਆਂ, ਕੁੱਜੇ ਕਾਜੇ ਕੱਢ ਕੇ ਸਾਫ਼ ਕਰਕੇ ਪਾਣੀ ਭਰਤਾ ਦੁਬਾਰੇ। ਤੇ ਇੱਧਰ ਬੱਚੇ ਕੱਢੀ ਬੈਠੇ ਆ, ਪਾਣੀ ਵੀ ਧਰ ਦਿੰਨੇ ਆ। ਧਰ ਦਈਏ ਦੂਜੇ ਖੁੱਡੇ ਦੇ ਵਿੱਚ ਵੀ। ਇੱਧਰ ਵੀ ਦੋ ਬੱਚੇ ਕੱਢੀ ਬੈਠੇ ਆ। ਦੋ ਬੱਚੇ ਆਹ ਬਾਈ, ਦੋ ਆਹ ਕੱਢੀ ਬੈਠੇ ਆ, ਦੋ ਹੀ ਆਹ ਕੱਢੀ ਬੈਠੇ ਆ, ਤੇ ਬਾਕੀ ਆਂਡੇ ਉਂਡੇ ਧਰੀ ਬੈਠੇ ਆ ਕਬੂਤਰ। ਇੱਧਰ ਵੀ, ਉਹ ਥੱਲੇ ਵੀ ਆਂਡੇ ਧਰੇ ਵੇ ਆ, ਇੱਧਰ ਵੀ। ਆਹ ਫਿਰਦਾ ਬਈ ਆਪਣਾ ਘੁੱਗੀ ਰੰਗਾ ਬੱਚਾ, ਉੱਡ ਕੇ ਆ ਗਿਆ ਉੱਥੋਂ, ਦਿਖਾਉਂਦੇ ਤੁਹਾਨੂੰ, ਉਹ ਜਾਂਦਾ ਉੱਧਰ ਨੂੰ। ਆਹ ਆਉਂਦਾ ਬਾਈ ਬੱਚਾ, ਆਹ ਤੇ ਆ ਗਿਆ ਬੱਦਲ 'ਚ। ਆ ਗਿਆ ਜੀ ਉੱਤੇ ਸਮਾਂ। ਭੜਕਾ ਲਗੇ ਬਾਈ ਇਹਨੂੰ, ਫੇਰ ਦਿਖਾਉਂਦੇ ਬਹਾ ਕੇ ਤੁਹਾਨੂੰ। ਆ ਗਿਆ ਬਾਈ ਆਪਣਾ ਬੱਚਾ ਘੁੱਗੀ ਰੰਗਾ ਵੀ। ਤੇ ਬੱਚਾ ਬਾਈ ਜਿਹੜਾ ਇੱਕ ਰਹਿ ਗਿਆ ਆਪਣਾ, ਉਹਦੀ ਬਾਈ ਉਮੀਦ ਘੱਟ ਹੀ ਆ ਸ਼ਾਇਦ ਯਾਰ, ਬਾਣ ਬੂਣ ਚ ਝੋਨੇ ਝਾਨੇ ਚ ਨਾ ਡਿੱਗਿਆ ਪਿਆ ਹੋਵੇ। ਤੇ ਆਹ ਤਾਂ ਆ ਗਿਆ, ਉਹ ਬੈਠਾ ਘੁੱਗੀ ਰੰਗਾ। ਤੇ ਇੱਕ ਬੱਚਾ ਅੱਜ ਉੱਡ ਗਿਆ ਬਾਈ, ਉਹ ਪਿੰਡ 'ਚ ਉੱਡ ਗਿਆ, ਉਹ ਵੇਖਾਂਗੇ ਵਾਪਸ ਕਦੋਂ ਆਉਂਦਾ। ਲਓ ਜੀ, ਆ ਗਿਆ ਬੱਚਾ ਆਪਣਾ ਘੁੱਗੀ ਰੰਗਾ ਵੀ। ਆ ਦੋਨੇ ਬੱਚੇ ਰਾਤ ਬਾਹਰ ਸੀਗੇ, ਤੀਜਾ ਬੱਚਾ ਆਇਆ ਨਹੀਂ ਹਜੇ। ਤਿੰਨ ਬੱਚੇ ਸੀ, ਦੋ ਆ ਗਏ ਉਹਨਾਂ ਚੋਂ, ਤੇ ਇੱਕ ਬੱਚਾ ਅੱਜ ਚਲਿਆ ਗਿਆ। ਤੇ ਬਣਾਉਂਦੇ ਆ ਜੀ ਅੱਜ ਕਬੂਤਰਾਂ ਵਾਸਤੇ ਰੰਗ, ਤੇ ਲਾਵਾਂਗੇ ਬੱਚਿਆਂ ਦੇ, ਨਵੇਂ ਬੱਚੇ ਆ ਜਿਹੜੇ ਗਜਾਉਂਦੇ ਆਪਾਂ। ਲਓ ਜੀ, ਬੱਚਿਆਂ ਦੇ ਰੰਗ ਲਾਤਾ ਜੀ ਆਪਾਂ। ਦੇਖੋ ਜੀ, ਰੰਗ ਸੁੱਕ ਗਿਆ ਕੇਰਾਂ ਦਾ ਇਹਨਾਂ ਦੇ।
ਤੇ ਦੋਨੇ ਬੱਚੇ ਬਾਈ ਆਪਣੇ ਆਏ ਨਹੀਂਗੇ, ਭੂਰੀਆਂ ਕਾਂਤਾਂ ਵਾਲਾ ਤੇ ਇੱਕ ਜਿਹੜਾ ਰਾਤ ਦਾ ਬਾਹਰ ਰਿਹਾ ਵਾ ਉਹ ਵੀ ਨਹੀਂ ਆਇਆ, ਤੇ ਜਿਹੜਾ ਅੱਜ ਉੱਡਿਆ ਉਹ ਵੀ ਨਹੀਂ ਆਇਆ। ਦੋਨੇ ਬੱਚੇ ਅੱਜ ਫੇਰ ਬਾਹਰ ਆ। ਵੇਖਦੇ ਆ ਕੱਲ੍ਹ ਨੂੰ ਆਉਂਦੇ ਆ ਕਿ ਨਹੀਂ ਆਉਂਦੇ। ਇੱਧਰ ਦੀ ਤਾਂ ਯਾਰ ਬਾਈ ਉਮੀਦ ਹੀ ਖਤਮ ਆ ਹੁਣ, ਝੋਨੇ ਝਾਨੇ 'ਚ ਡਿੱਗ ਪਿਆ ਹੋਣਾ, ਕੁੱਤੇ ਬਿੱਲੀ ਦੇ ਮੂੰਹ 'ਚ ਆ ਗਿਆ ਹੋਊ। ਤੇ ਇਹਨਾਂ ਨੂੰ ਹੁਣ ਤਾੜ ਦਿੰਨੇ ਆਪਾਂ ਖੁੱਡੇ 'ਚ, ਛੱਡ ਦਿੰਨੇ ਅੰਦਰ। ਤੇ ਰੰਗ ਇਹਨਾਂ ਦੇ ਜੋ ਦਿਖਾਵਾਂਗੇ ਕੱਲ੍ਹ ਨੂੰ ਤੁਹਾਨੂੰ ਕਿਵੇਂ ਲੱਗੇ ਕਿਵੇਂ ਨਹੀਂ। ਬੱਚੇ ਆਪਾਂ ਤਾੜ ਤੇ ਆ ਜੀ, ਤੇ ਹੁਣ ਕਰਨ ਲੱਗੇ ਜੀ ਵੀਡੀਓ ਦੀ ਐਂਡਿੰਗ। ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।